ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਆਪ ਇੱਕ ਜ਼ੁਬਾਨ ਤੇ ਖੜੋ, ਇੱਕ ਜ਼ੁਬਾਨ ਤੇ ਖੜੋ। ਰੋਜ਼ ਡੇਟਾਂ ਦੇਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੋਜ਼ ਡੇਟਾਂ ਦੇਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਪੁਲ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ।
ਮੇਰਾ ਨਾਮ ਹੀ ਹਰਮਨਪਾਲ ਸਿੰਘ ਹੈ ਜੀ।
ਇੱਥੇ ਮੁਲਤਾਨੀਆ ਪੁਲ?
ਇੱਥੋਂ ਦਾ ਹੀ ਵਸਨੀਕ ਹਾਂ ਜੀ ਮੈਂ, ਮੁਲਤਾਨੀਆ ਰੋਡ ਦਾ ਹੀ।
ਹਾਂਜੀ।
ਤੇ ਇਹ ਤੇ ਡੇਟਾਂ ਤੇ ਡੇਟਾਂ, ਪਹਿਲਾਂ 15 ਤਰੀਕ ਇਹਨਾਂ ਨੇ ਕਹੀ ਸੀ ਪੁਲ ਚਾਲੂ ਕਰਨ ਦੀ, ਫਿਰ ਇਹਨਾਂ ਨੇ 20 ਕਹੀ, ਫਿਰ 22 ਕਹਿਤੀ, ਹੁਣ 22 ਵੀ ਲੰਘ ਚੁੱਕੀ ਹੈ ਜੀ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਸੀ ਵੀ ਘੱਟੋ ਘੱਟ ਅਸੀਂ ਆਏ ਸੀ ਬੇਨਤੀ ਕਰਨ ਵੀ ਮੋਟਰਸਾਈਕਲ, ਛੋਟੇ ਮੋਟਰਸਾਈਕਲ, ਵਹੀਕਲ, ਇਹ ਦੋ ਟੂ ਵੀਲਰ ਲੰਘ ਜਾ ਕਰਨ, ਵੀ ਚਲੋ ਕਾਰਾਂ ਕੂਰਾਂ ਲਈ ਨਾ ਖੋਲੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਵੀ ਚਾਹੇ ਥੋੜਾ ਥਾਂ ਰੱਖ ਦਿਓ ਵੀ ਨਾ ਟ੍ਰੈਫਿਕ ਨਾ ਉੱਤੇ ਵਧੂਗੀ, ਹੌਲੀ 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 ਉੱਤੇ ਲੰਘੀ ਜਾਇਆ ਕਰਨਗੇ ਲੋਕ। ਪਰ ਇਹਨਾਂ ਨੇ ਸਾਨੂੰ ਤਾਂ ਇੱਕ ਮੋਟਰਸਾਈਕਲ ਵੀ ਨਹੀਂ ਲੰਘਣ ਦਿੱਤਾ ਇੱਥੋਂ। ਨਵੇਂ ਸਾਲ ਦੀ ਡੇਟਾਂ ਦੇਈ ਜਾਂਦੇ, ਸੁਣਨ ਚ ਆਇਆ ਵੀ ਨਵੇਂ ਸਾਲ ਦੇ ਦੇਈ ਜਾਂਦੇ, ਸਾਨੂੰ ਤਾਂ ਪਤਾ ਹੀ ਨਹੀਂ। ਹੁਣ ਇਹਨਾਂ ਦੀ ਡੇਟ ਤੇ ਵੀ ਭਰੋਸਾ ਨਹੀਂ ਰਹਿ ਗਿਆ ਜੀ।
ਬਹੁਤ ਤਕਲੀਫਾਂ ਦਾ ਸਾਹਮਣਾ ਕਰ।
ਅੱਜ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਮੁਲਤਾਨੀਆਂ ਔਰ ਬਠਿੰਡਾ ਸ਼ਹਿਰ ਵਾਲੇ ਪਾਸੇ ਨੂੰ ਪੁਲ ਬਣਾਇਆ ਜਾ ਰਿਹਾ ਸੀਗਾ, ਕਈ ਦਿਨਾਂ ਤੋਂ ਇਹ ਕੰਪਲੀਟ ਹੋ ਚੁੱਕਿਆ ਹੈ। ਆਮ ਆਦਮੀ ਦੀ ਸਰਕਾਰ ਹੈ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਹੈ ਇਹਨਾਂ ਦੇ, ਉਹ ਕਹਿੰਦੇ ਸੀਗੇ ਵੀ ਜਦੋਂ ਵੀ ਕੋਈ ਕੰਮ ਹੋ ਗਿਆ, ਕਿਸੇ ਦਾ ਇੰਤਜ਼ਾਰ ਨਹੀਂ ਹੋਊਗਾ, ਜਿਹੜੇ ਵੀ ਉਦਘਾਟਨ ਹੋਣਗੇ, ਆਮ ਬੰਦੇ, ਕਿਸੇ ਰਕਸ਼ੇ ਵਾਲੇ ਨੂੰ, ਕਿਸੇ ਆਟੋ ਵਾਲੇ ਨੂੰ ਲੈ ਕੇ ਅਸੀਂ ਉਹਦਾ ਉਦਘਾਟਨ ਕਰਾਂਗੇ। 20 ਦਿਨਾਂ ਤੋਂ ਇਹ ਪੁਲ ਤਿਆਰ ਹੋਇਆ ਪਿਆ ਤੇ ਲੋਕ ਇੰਨੇ ਖੱਜਲ ਹੋ ਰਹੇ ਹੈਗੇ। ਕੋਈ ਬਿਮਾਰ ਹੈ, ਕਿਸੇ ਨੇ ਉਧਰਲੇ ਪਾਸੇ ਹਸਪਤਾਲ 'ਚ ਜਾਣਾ ਹੈਗਾ, ਕੋਈ ਆਪਦੇ ਜ਼ਰੂਰੀ ਕੰਮਾਂ ਤੇ ਜਾਣਾ ਹੈ, ਬੱਚਿਆਂ ਨੇ ਜਾਣਾ ਹੈਗਾ, ਕਿਸੇ ਨੇ ਕੋਈ ਆਪਦਾ ਬਿਮਾਰ ਹੋ ਜਾਂਦਾ ਹੈ, ਹਸਪਤਾਲਾਂ 'ਚ ਜਾਣਾ ਹੈਗਾ, ਉਹ ਇੰਨੇ ਦੁਖੀ ਹੈ ਲੋਕ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਸੀ ਪਹਿਲਾਂ ਜਿਹੜੀ ਠੰਡੀ ਸੜਕ ਹੈ, ਇਹਨੂੰ 4-5 ਫੁੱਟ ਥਾਂ ਪਿਆ, ਇਹਨੂੰ ਚੌੜਾ ਕਰਦੇ, ਟ੍ਰੈਫਿਕ ਤਰੀਕੇ ਨਾਲ ਚੱਲਦਾ। ਇੱਕ ਬੰਦੇ ਨੇ ਜਿਹੜੇ ਇੱਧਰੋਂ ਜਾਣਾ ਹੈਗਾ, ਉਸ ਨੂੰ ਪੌਣਾ ਪੌਣਾ ਘੰਟਾ ਸ਼ਹਿਰ ਦੇ ਵਿੱਚ ਮਾਲ ਰੋਡ ਤੇ ਜਾਣ ਵਾਸਤੇ ਲੱਗ ਜਾਂਦਾ ਹੈ, ਕਿਉਂਕਿ ਟ੍ਰੈਫਿਕ ਵੱਧ ਜਾਂਦਾ ਹੈ। ਜੇ ਉਹਨੂੰ ਚੌੜਾ ਕੀਤਾ ਹੁੰਦਾ, ਅਫਸਰ ਹੈ ਦਫ਼ਤਰਾਂ 'ਚ ਬੈਠੇ ਆ, ਬਾਹਰ ਨਹੀਂ ਨਿਕਲਦੇ, ਇਹਨਾਂ ਦੇ ਪੱਲੇ ਕੁਝ ਨਹੀਂਗਾ, ਪਤਾ ਨਹੀਂ ਲੱਗ ਰਿਹਾ ਵੀ ਕਿਹੜਾ ਬੰਦਾ ਕੀ ਕਰੂਗਾ। ਜਿਹੜਾ ਅੱਜ ਦਾ ਮੇਨ ਮੁੱਦਾ ਹੈ, ਇਹ ਮੁਲਤਾਨੇ ਰੋਡ ਦਾ ਪੁਲ ਦਾ ਹੈਗਾ ਔਰ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ ਪਹਿਲਾਂ ਚਾਹੀਦਾ ਸੀ ਵੀ ਜਦੋਂ ਤਿਆਰ ਹੋ ਗਿਆ, ਇਹਨੂੰ ਚਲਵਾ ਦਈਏ ਲੋਕਾਂ ਵਾਸਤੇ। ਪਤਾ ਨਹੀਂ ਕਿਸ ਚੀਜ਼ ਦਾ ਇਹ ਇੰਤਜ਼ਾਰ ਕਰ ਰਹੇ ਹੈ। ਅੱਜ ਵੀ ਲੋਕ ਬਹੁਤ ਖੱਜਲ ਹੋ ਰਹੇ ਹੈਗੇ। ਅੱਜ ਅਸੀਂ ਇਕੱਠੇ ਹੋ ਕੇ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਦਿੱਤਾ ਹੈ ਔਰ ਅਸੀਂ ਇਹਨੂੰ ਖੋਲ੍ਹਣ ਦਾ ਯਤਨ ਕਰਾਂਗੇ ਜਾਂ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ। ਇਹ ਔਰ ਇਸ ਦੇ ਵਿੱਚ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਬਹੁਤ ਵੱਡੀ ਨਲਾਇਕੀ ਹੈ ਔਰ ਇੱਥੋਂ ਦੇ ਪ੍ਰਸ਼ਾਸਨ ਦੀ ਔਰ ਇੱਥੋਂ ਦੇ ਇਹਨਾਂ ਦੇ ਨੁਮਾਇੰਦਿਆਂ ਦੀ ਬਹੁਤ ਵੱਡੀ ਨਲਾਇਕੀ ਹੈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕਾਂ ਨੂੰ ਸੋ ਮਤਲਬ ਕਿ ਜਿੰਨੇ ਤਕਲੀਫਾਂ ਦਿੰਦੇ ਆ ਇਹ ਸਰਕਾਰ ਦੇ ਵਿੱਚ, ਪੰਜਾਬ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਹੈਗਾ ਆਉਣ ਵਾਲੇ ਲੰਮੇ ਸਮੇਂ ਤੱਕ। ਔਰ ਜਿੰਨਾ ਇਹਨਾਂ ਨੇ ਪੰਜਾਬ ਦਾ, ਜਿੰਨਾ ਇਹਨਾਂ ਨੇ 5 ਸਾਲਾਂ ਦੇ ਵਿੱਚ ਜਿਹੜਾ ਸੱਤਿਆਨਾਸ਼ ਕੀਤਾ ਹੈ, ਪਰ ਲੋਕ ਵੀ ਬਹੁਤ ਉਤਾਵਲੇ ਹੈ। ਸਾਡੇ ਹੁਣ ਕਾਰਪੋਰੇਸ਼ਨ ਦੀਆਂ ਵੋਟਾਂ ਪੈਣਗੀਆਂ, ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਮੇਅਰ ਬਣੂਗਾ। ਬਠਿੰਡੇ ਨੂੰ ਫਿਰ ਤੋਂ ਅਸੀਂ ਕੋਸ਼ਿਸ਼ ਕਰਾਂਗੇ ਸੁਧਾਰ ਵਾਲੇ ਪਾਸੇ, ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਹੋਵੇ, ਚਾਹੇ ਲੋਕਾਂ ਦੀਆਂ ਗਲੀਆਂ ਨਾਲਿਆਂ ਦੀ ਸਮੱਸਿਆ, ਕੋਈ ਵੀ ਸਮੱਸਿਆ ਕਾਰਪੋਰੇਸ਼ਨ ਨਾਲ ਸੰਬੰਧਿਤ ਹੈ, ਉਹਦਾ ਅਸੀਂ ਸੁਧਾਰ ਕਰਾਂਗੇ।
ਅੱਜ ਅਸੀਂ ਸਾਰੀ ਜਥੇਬੰਦੀ ਜਿਵੇਂ ਸਾਨੂੰ ਫੈਸਲਾ ਕਰੂਗੀ, ਉਹਦੇ ਮੁਤਾਬਕ ਅਸੀਂ ਇੱਥੋਂ ਦਾ ਹੁਣ ਐਕਸ਼ਨ ਜੋ ਲੈਣਾ, ਧਰਨਾ ਦੇਣਾ, ਜੋ ਲੈਣਾ, ਸਾਰੇ ਇਕੱਠੇ ਹੋ ਕੇ ਉਹ ਅਸੀਂ ਕਰਾਂਗੇ।
ਚਲੋ ਢਿੱਲੋਂ ਸਾਹਿਬ, ਆਪਣੇ ਵੀਆਈਪੀ ਉਦਘਾਟਨ ਜ਼ਰੂਰੀ ਹੈ ਕਿ ਲੋਕਾਂ ਦੀ ਸਹੂਲਤ ਜ਼ਰੂਰੀ ਹੈ?
ਇਹ ਕਹਿੰਦੇ ਹੁੰਦੇ ਸੀ ਸਾਡਾ ਤਾਂ ਵੀਆਈਪੀ ਖਤਮ ਹੋ ਜੂ, ਹੁਣ ਇਹਦੇ ਵੱਡੇ ਵੱਡੇ ਇਹਨਾਂ ਨੇ ਬੋਰਡ ਲਾ ਕੇ ਫਿਰ ਉਦਘਾਟਨ ਵਾਸਤੇ ਅੱਜ ਪਤਾ ਨਹੀਂ ਕਿਹਦਾ ਇੰਤਜ਼ਾਰ ਕਰ ਰਹੇ 20 ਦਿਨਾਂ ਤੋਂ ਇਹ ਉਸ ਨੂੰ, ਕਿਉਂਕਿ ਹਜੇ ਇਹਨਾਂ ਦਾ ਐ ਨਾ ਜਿੰਨਾ ਚਿਰ 10 ਵੀ ਐਕਸੀਡੈਂਟ ਨਹੀਂ ਹੁੰਦੇ, ਕੋਈ ਲੋਕ ਨੁਕਸਾਨ ਨਹੀਂ ਹੁੰਦਾ ਲੋਕਾਂ ਦਾ, ਫੇਰ ਕਿਤੇ ਜਾ ਕੇ ਉਦਘਾਟਨ ਕਰਨਗੇ।
ਐਕਚੁਅਲੀ ਅੱਜ ਨਾ ਜੀ ਇਹ ਵੀ ਸੁਣਨ ਚ ਆਇਆ ਸੀਗਾ ਵੀ ਜਦੋਂ ਦਾ ਇਹਨਾਂ ਨੂੰ ਪਤਾ ਲੱਗਿਆ ਵੀ ਧਰਨਾ ਲੱਗੂਗਾ, ਤਾਂ ਇਹਨਾਂ ਨੇ ਹੁਣ ਇਹ ਗੱਲ ਉਹ ਕਰਤੀ ਵੀ ਅੱਜ ਅਸੀਂ ਉਦਘਾਟਨ ਕਰਾਂਗੇ। ਅੱਜ ਜਦੋਂ ਜਿਹੜੇ ਤੁਸੀਂ ਇਹ ਕਹਿ ਰਹੇ ਸੀ ਵੀ 1 ਜਨਵਰੀ ਨੂੰ ਕਰਾਂਗੇ, ਤੇ ਅੱਜ ਕੀ ਹੋ ਗਿਆ ਇਹ ਜਿਹਾ ਜਿਹੜਾ ਤੁਸੀਂ ਅੱਜ ਤੁਰਤ ਪਾਰਨ ਕਰਨਾ ਸ਼ੁਰੂ ਕਰਤਾ? ਵੀ ਲੋਕਾਂ ਤੋਂ ਇਹਨੂੰ ਪਤਾ ਲੱਗ ਗਿਆ ਵੀ ਹੁਣ ਵਿਰੋਧ ਵੱਧ ਰਿਹਾ, ਤੇ ਹੁਣ ਇਹਨਾਂ ਦੇ ਬਿਆਨ ਸ਼ੁਰੂ ਹੋ ਗਏ ਵੀ ਅੱਜ ਅਸੀਂ ਅੱਜ ਕਰ ਰਹੇ ਹਾਂ। ਅਸੀਂ ਇਹ ਵੀ ਵਾਰਨ ਕਰਦੇ ਹਾਂ ਜੀ ਅੱਜ ਹੁੰਦਾ ਠੀਕ ਹੈ, ਅਦਰਵਾਈਜ਼ ਨਹੀਂ ਅਸੀਂ ਆਪ ਕਰਾਂਗੇ ਇਹਦਾ ਉਦਘਾਟਨ।